ਉਹਦਾ ਕਾਰਨ ਤੁਹਾਨੂੰ ਦੱਸਦੇ ਹਾਂ ਕੀ ਹੈਗਾ। ਸਭ ਤੋਂ ਤੁਹਾਨੂੰ ਦਿਖਾ ਦਈਏ ਕਿ ਬਾਰਡਰ ਦੀ ਤਸਵੀਰ ਦੇਖੋ ਤੁਸੀਂ, ਸਾਹਮਣੇ ਜਿਹੜੀ ਫੋਰਸ ਹੈਗੀ ਹੈ ਉਹ ਲੱਗੀ ਹੋਈ ਹੈ। ਪੂਰਾ ਜਿਹੜਾ ਬਾਰਡਰ ਹੈਗਾ ਆ khanauri ਦਾ, ਉਹ ਸੀਲ ਕੀਤਾ ਹੋਇਆ ਹੈ। ਤੇ ਉੱਥੋਂ ਕੱਲ੍ਹ ਜਿਹੜੀ ਫੋਰਸ ਸੀਗੀ, ਉਹ ਪਹਿਲਾਂ ਉਹਨਾਂ ਨੇ ਆਂਸੂ ਗੈਸ ਦੇ ਗੋਲੇ ਛੱਡੇ। ਉਸ ਤੋਂ ਬਾਅਦ ਖਾਸੀ ਮਿਲ ਕੇ 40 ਤੋਂ 50 ਫੋਰਸ ਦੇ ਮੁਲਾਜ਼ਮ ਸੀਗੇ ਜਿਹੜੇ, ਉਹ ਸਿੱਧੇ ਇਸ ਜਗ੍ਹਾ ਦੇ ਉੱਤੇ ਆਉਂਦੇ ਆ ਤੇ ਇੱਥੇ ਆ ਕੇ ਤਕਰੀਬਨ 16 ਤੇ 17 ਜਿਹੜੇ ਟਰੈਕਟਰ ਨੇ ਉਹਨਾਂ ਨੂੰ ਤੋੜਦੇ ਆ, ਦੋ ਕਾਰਾਂ ਨੂੰ ਤੋੜਦੇ ਆ, ਇੱਕ ਪਿਕਅਪ ਗੱਡੀ ਉਹਨੂੰ ਤੋੜਦੇ ਆ, ਇੱਕ ਪਾਣੀ ਦਾ ਜਿਹੜਾ ਟੈਂਕਰ ਸੀਗਾ ਉਹਨੂੰ ਚੰਗੀ ਤਰ੍ਹਾਂ ਤੋੜ ਕੇ ਚਲੇ ਜਾਂਦੇ ਆ। ਤੁਹਾਨੂੰ ਦਿਖਾਵਾਂਗੇ ਗੱਡੀਆਂ ਕੱਲ੍ਹ ਦੀਆਂ ਉਰੇ ਟੁੱਟੀਆਂ ਪਈਆਂ ਨੇ, ਪਰ ਅੱਜ ਜਿਹੜੇ ਕਿਸਾਨ ਨੇ ਉਹਨਾਂ ਨੇ ਵੀ ਆਪਣੀ ਇੱਕ ਬਾੜਬੰਦੀ ਕਰ ਦਿੱਤੀ ਗਈ ਹੈ। ਇਹ ਗੱਡੀਆਂ ਕੱਲ੍ਹ ਤੋੜੀਆਂ ਗਈਆਂ ਸੀਗੀਆਂ। ਇਹਨੂੰ ਦੇਖਦੇ ਹੋਏ ਕਿ ਅੱਜ ਕੋਈ ਫੋਰਸ ਉਧਰੋਂ ਇੱਧਰ ਨਾ ਆਵੇ, ਇਸ ਤੋਂ ਬਚਾਅ ਕਰਨ ਲਈ ਜਿਹੜੇ ਕਿਸਾਨ ਹੈ ਉਹਨਾਂ ਨੇ ਵੀ ਆਪਣੀ ਜਿਹੜੀ ਹੈਗੀ ਹੈ ਬਾੜਬੰਦੀ ਆਪਣੀ ਏਰੀਏ ਦੇ ਵਿੱਚ ਕੀਤੀ ਹੈ, ਤਾਂ ਕਿ ਕੋਈ ਇੱਧਰ ਆ ਕੇ ਜਿਹੜਾ ਹੈਗਾ ਗੱਡੀਆਂ ਤੋੜ ਕੇ ਇੱਕਦਮ ਤੇ ਨਾ ਜਾ ਸਕੇ। ਉਹਦੇ ਵਾਸਤੇ ਜਿਹੜਾ ਅੱਜ ਜਿਹੜਾ ਪ੍ਰਬੰਧ ਕੀਤਾ ਗਿਆ, ਤੁਸੀਂ ਦੇਖੋਗੇ, ਤੁਹਾਨੂੰ ਦਿਖਾਵਾਂਗੇ ਕਿ ਤਾਰ ਜਿਹੜੀ ਹੈਗੀ ਹੈ, ਇਹ ਤਾਰ ਲਗਾ ਦਿੱਤੀ ਗਈ ਹੈ ਆਪਣੇ ਏਰੀਏ ਦੇ ਵਿੱਚ ਦੋ ਪਾਸੇ। ਪਹਿਲਾਂ ਇੱਕ ਤਾਰ ਲਗਾਈ ਗਈ ਹੈਗੀ ਹੈ, ਪੂਰੀ ਕੰਡ ਦਾ ਤਾਰ ਲਗਾਈ ਦੋਨੋਂ ਸੜਕ ਦੇ ਪਾਸੇ, ਤੇ ਇੱਕ ਦੂਜੀ ਲਗਾਈ ਹੈ, ਅੱਗੇ ਲਗਾਈ ਗਈ ਹੈ ਵੀ ਜੇ ਕੋਈ ਉੱਧਰੋਂ ਆਉਂਦਾ ਇੱਕਦਮ ਉਹ ਆ ਕੇ ਹਮਲਾ ਨਾ ਕਰ ਸਕੇ ਔਰ ਇੱਕਦਮ ਹੀ ਵਾਪਸ ਵੀ ਨਾ ਉਹ ਜਾ ਸਕੇ। ਉਹਦਾ ਪ੍ਰਬੰਧ ਅੱਜ ਕੀਤਾ ਗਿਆ। ਆਪਣੇ ਪਾਸੇ ਵੀ ਜਿਹੜੇ ਹੈਗੇ ਕਿਸਾਨ, ਉਹਨਾਂ ਨੇ ਇੱਕ ਬਾੜਬੰਦੀ ਕੀਤੀ ਹੈ ਤਾਂ ਕਿ ਜੇ ਕਿਤੇ ਜਿਹੜੇ ਨੌਜਵਾਨ ਨੇ, ਜਿਹੜੇ ਫੌਜ ਆਪਣੇ ਸਮਾਨ ਪਿਆ ਇੱਥੇ, ਗੱਡੀਆਂ ਪਈਆਂ ਨੇ ਆਪਣੀਆਂ, ਟਰੈਕਟਰ ਪਏ ਨੇ, ਉੱਧਰੋਂ ਜਿਹੜੇ ਪੁਲਿਸ ਦੇ ਜਵਾਨ ਹੈ ਉਹ ਆ ਕੇ ਇਹਨਾਂ ਨੂੰ ਨਾ ਤੋੜਨ। ਤੇ ਕੀ ਕਹਿੰਦੇ ਬਾਪੂ ਜੀ, ਇਹ ਲਗਾਈ ਤਾਰ ਲਗਾਈ, ਕੱਤ ਲਗਾਈ ਅੱਜ?
ਇਹ ਤਾਰ ਤਾਂ ਸ਼ਾਂਤੀ ਵਾਸਤੇ ਲਗਾਈ ਹੈ ਜੀ, ਵੀ ਜਦੋਂ ਕੋਈ ਆਗੂ ਆਰਡਰ ਕਰਨਗੇ ਤਾਂ ਅੱਗੇ ਵਧਾਂਗੇ। ਅੱਛਾ, ਆਪਣਾ ਜਾਬਤੇ 'ਚ ਰਹਿ ਕੇ ਕਰਾਂਗੇ ਜੇ ਕੋਈ ਐਕਸ਼ਨ ਲਿਆ ਤੇ ਸਿੱਧਾ ਅਸੀਂ ਸਿੱਧਾ ਅਟੈਕ ਨਹੀਂ ਕਰਦੇ ਆਗੂਆਂ ਦੇ ਕਹਿਣ ਤੋਂ ਬਗੈਰ। ਜੇ ਸਾਨੂੰ ਸਾਡੇ ਆਗੂ ਕਹਿਣਗੇ ਤਾਂ ਅਸੀਂ ਅੱਗੇ ਵਧਾਂਗੇ, ਪਰ ਮੁੜਾਂਗੇ, ਜਿੱਤ ਕੇ ਜਾਵਾਂਗੇ ਦਿੱਲੀ, ਮੁੜਦੇ ਹੈ ਨਹੀਂ ਪਿੱਛਾਂ।
ਤੇ ਕੱਲ੍ਹ ਕਹਿੰਦੇ ਫੋਰਸ ਵਾਲੇ ਆ ਕੇ ਤੇ ਇੱਧਰ ਉਹਨਾਂ ਨੂੰ ਵੀ ਰੋਕਣ ਵਾਸਤੇ ਆ।
ਹਾਂਜੀ, ਕੱਲ੍ਹ ਫੋਰਸ ਵਾਲੇ ਇੱਧਰ ਆ ਗਏ, ਉੱਥੇ ਜੀ ਧੂੰਆਂ ਕਰਤਾ ਮਿਰਚਾਂ ਪਾ ਕੇ ਆਪਣੇ ਮੁੰਡਿਆਂ ਨੇ। ਜਦੋਂ ਧੂੰਆਂ ਲੱਗਿਆ ਜਾ ਕੇ ਇਹਨਾਂ ਦੇ, ਫਿਰ ਇਹ ਗੁੱਸੇ 'ਚ ਆ ਗਏ। ਇਹਨਾਂ ਨੇ ਇੱਕ ਮੁੰਡਾ ਮਾਰਿਆ ਇੱਥੇ ਬੱਲੋ ਦਾ, ਆਪਣਾ Shubhkaran Singh, ਉਹਦੀ ਮੌਕੇ ਤੇ ਮੌਤ ਹੋ ਗਈ। ਗੋਲੀ ਇਹਨਾਂ ਨੇ ਸਿੱਧੀ ਗੋਲੀ ਮਾਰੀ ਹੈ 12 ਬੋਰ ਰਫਲ ਨਾਲ ਜਾਂ ਪਿਸਤੌਲ ਨਾਲ ਗੋਲੀ ਮਾਰੀ ਹੋਈ ਹੈ ਜੀ ਉਹਦੇ।
ਤੇ ਅੱਜ ਕੋਈ ਲੀਡਰ ਇੱਥੇ ਆ ਰਹੇ ਨੇ ਤੁਹਾਡੇ?
ਲੀਡਰ ਦੇਖੋ ਜੀ, ਅਜੇ ਤੱਕ ਕੋਈ ਗੱਲ ਨਹੀਂ ਹੋਈ ਜੀ। ਇੱਕ ਵਾਰ ਨਾ ਉਹ ਜਿੱਥੇ ਜਿਹੜਾ ਮੁੰਡਾ ਸ਼ਹੀਦ ਹੋਇਆ, ਉਹਦੇ ਘਰੇ ਜਾਣਗੇ ਇੱਕ ਵਾਰੀ, ਉਸ ਤੋਂ ਬਾਅਦ ਫਿਰ ਇੱਥੇ ਆਉਣਗੇ।
ਤੇ ਕਹਿੰਦੇ ਡੱਲੇਵਾਲ ਸਾਹਿਬ ਬਿਮਾਰ ਸੀਗੇ, ਹਸਪਤਾਲ ਦਾਖਲ
ਡੱਲੇਵਾਲ ਸਾਹਿਬ ਦੀ ਗੱਲ ਮਾੜੇ ਜਿਹਾ ਅੱਖਾਂ ਦੇ ਨਾ ਅਟੈਕ ਹੋ ਗਿਆ ਜੀ ਧੂੰਏ ਦਾ, ਅੱਜ ਉਹ ਠੀਕ ਹੋ ਜਾਣਗੇ ਤੇ ਉਸ ਤੋਂ ਬਾਅਦ ਕੋਈ ਅਗਲਾ ਐਕਸ਼ਨ ਫਿਰ ਇਕੱਠੇ ਹੋ ਕੇ ਮੀਟਿੰਗ ਕਰਕੇ ਲੈਣਗੇ ਜੀ।
ਹੋਇਆ। ਕੀ ਕਹਿੰਦੇ ਬਾਪੂ ਜੀ?
ਕੱਲ੍ਹ ਜੀ ਬਹੁਤ ਭਾਰੀ ਨੁਕਸਾਨ ਹੋਇਆ। ਜਿਹੜੇ ਬੰਦੇ ਉੱਧਰੋਂ ਫੌਜ ਆਈ ਆ, ਉਹ RSS ਦੇ ਬੰਦੇ ਨੇ। ਸਾਡੇ ਬੱਚਿਆਂ ਨੇ ਇੱਕ ਸਿਰਫ ਅੱਗ ਅੱਗ ਲਾਈ ਆ, ਉਹਨੇ ਹੋਰ ਕੁਝ ਨਹੀਂ ਕਰਿਆ। ਉਹਨੇ ਅੱਗ ਦੀ ਜਗ੍ਹਾ ਦੇਖ ਕੇ ਬਸ ਉਰੇ ਬਹੁਤ ਭਾਰੀ ਨੁਕਸਾਨ ਕਰਕੇ ਗਏ ਨੇ ਤੇ ਆਪਣੇ ਪੰਜਾਬ ਕਨੀ ਆ ਕੇ ਗਏ ਨੇ। ਇਹ ਆਪਣੇ ਭਗਵੰਤ ਮਾਨ ਨੂੰ ਚਾਹੀਦਾ ਹੈ, ਆਪਣੇ ਕਨੀ ਕਿਉਂ ਪਹੁੰਚੇ ਨੇ? ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਤਾਂ ਬਹੁਤ ਉੱਪਰ ਪੈਣਗੇ। ਇਹ ਚੀਜ਼ਾਂ ਦੇਖ ਕੇ ਅਸੀਂ ਬਹੁਤ ਜ਼ਿਆਦਾ ਮੰਦਭਾਗੀ ਬਾਤ ਹੋਈ ਆ, ਕਿਉਂਕਿ ਆਉਣ ਵਾਲੇ ਟਾਈਮ 'ਚ ਬਹੁਤ ਭਿਆਨਕ ਟਾਈਮ ਹੋਊਗਾ ਜੇ ਇਸੇ ਲੋਟ ਤੁਰਿਆ ਗਿਆ।
ਤੇ ਕੀ ਅੱਜ ਦਾ ਕੀ ਰਹੇਗਾ ਜੀ ਜਿਹੜਾ ਉਹ ਹੈਗਾ ਸੰਘਰਸ਼ ਦਾ ਰੂਪ?
ਸਾਡਾ ਸੰਘਰਸ਼ ਜੀ ਇਸੇ ਤਰ੍ਹਾਂ ਚੱਲੀ ਜਾਵੇਗਾ। ਜਿੰਨਾ ਚਿਰ ਗੌਰਮੈਂਟ ਸਾਡੇ ਹੱਕਾਂ ਨੂੰ ਮਨਜ਼ੂਰ ਨਹੀਂ ਕਰਦੀ, ਅਸੀਂ ਨਹੀਂ ਹੱਲਾਂਗੇ। ਚਾਹੇ ਸਾਲ ਖੜ੍ਹੇ ਰਹੀਏ, 6 ਮਹੀਨੇ ਖੜ੍ਹੇ ਰਹੀਏ, ਅਸੀਂ ਐਵੇਂ ਜੋ ਡਟੇ ਰਹਾਂਗੇ।
ਕੈਮਰਾ ਪਰਸਨ ਤਜਿੰਦਰ ਨਾਲ ਮਨੋਜ ਜੋਸ਼ੀ, ਜੀ ਮੀਡੀਆ, khanauri.